ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਰਾਤ ਦੇ 7:30 7:45 ਦਾ ਟਾਈਮ ਹੈ ਜੀ। ਆਪਾਂ ਲੱਗੇ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਵੀਡੀਓ ਚੰਗੀ ਲੱਗੇ ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੀ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਜੀ ਕੁਕਿੰਗ ਦਾ, sangrur cooking channel ਦਾ ਨਾਮ ਹੈ। ਉਹਦਾ ਲਿੰਕ ਜੀ ਤੁਹਾਨੂੰ ਇਸੇ ਵੀਡੀਓ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ। ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਿਓ ਜੀ ਜਿਵੇਂ ਤੁਸੀਂ ਇਸ ਚੈਨਲ ਨੂੰ ਸਪੋਰਟ ਕੀਤਾ। ਬਾਕੀ ਜਿਹੜੀ ਅੱਜ ਦੀ ਵੀਡੀਓ ਜੀ ਉਹ ਆਪਾਂ ਡੇਲੀ ਰੂਟੀਨ ਵਰਕ ਦੀ ਨਹੀਂ ਲੈ ਕੇ ਆਂਦੀ, ਕੋਈ ਵਲੌਗ ਨਹੀਂ ਆ। ਅੱਜ ਆਪਾਂ ਸਿਰਫ ਬਹਿ ਕੇ ਨਾਰਮਲ ਗੱਲ ਕਰਾਂਗੇ। ਐਕਚੁਅਲੀ ਆਪਣੀ ਕਾਫੀ ਵਾਰ ਵਿਊਅਰਸ ਦੇ ਕਮੈਂਟ ਆਏ ਨੇ ਵੀ ਕੁਛ ਇੱਦਾਂ ਦੀ ਵੀਡੀਓ ਤੁਸੀਂ ਸਾਡੇ ਨਾਲ ਸ਼ੇਅਰ ਕਰੋ ਜਿਹਦੇ ਵਿੱਚ ਜਿਹੜੀਆਂ ਖਾਸ ਕਰਕੇ ਹਾਊਸ ਵਾਈਫ ਹੁੰਦੀਆਂ ਹਨਾ, ਜਿਵੇਂ ਘਰੇ ਲੋਕ ਕੰਮ ਕਰਨ ਵਾਲੀਆਂ ਔਰਤਾਂ ਹੁੰਦੀਆਂ ਜਿਹੜੀਆਂ ਆਪਾਂ ਨੌਕਰੀ ਨਹੀਂ ਕਰਦੀਆਂ, ਵੀ ਆਪਾਂ ਘਰੇ ਬਹਿ ਕੇ ਹੀ ਘਰ ਦੇ ਕੰਮ ਤੋਂ ਇਲਾਵਾ ਕੁਛ ਅਲੱਗ ਤੋਂ ਕਰ ਸਕੀਏ। ਸੋ ਤਾਂ ਕਰਕੇ ਆਪਾਂ ਜੀ ਵੀਡੀਓ ਲੈ ਕੇ ਆਏ ਹਾਂ। ਵੀਡੀਓ ਬਹੁਤ ਜ਼ਿਆਦਾ ਵਧੀਆ ਜੀ, ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਅੱਗੇ ਸ਼ੇਅਰ ਵੀ ਜ਼ਰੂਰ ਕਰਿਓ। ਵੱਧ ਤੋਂ ਵੱਧ ਔਰਤਾਂ ਨੂੰ ਇਸ ਚੀਜ਼ ਦਾ ਪਤਾ ਚੱਲੇ ਤੇ ਉਹ ਇਹਦਾ ਵੱਧ ਤੋਂ ਵੱਧ ਲਾਭ ਲੈ ਸਕਣ। ਠੀਕ ਹੈ ਜੀ, ਚਲੋ ਜੀ ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਜੀ ਆਪਾਂ ਗੱਲ ਕਰਦੇ ਹਾਂ ਵੀ ਜਿਹੜੀ ਇਹ ਸਕੀਮ ਆ ਇਹ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਹੈ ਖਾਸ ਕਰ ਔਰਤਾਂ ਲਈ। ਠੀਕ ਹੈ ਜੀ, ਸੋ ਜਿਹੜੀ ਇਹ ਸਕੀਮ ਆ ਇਹਦਾ ਨਾਮ ਹੈ ਪਹਿਲ ਯੋਜਨਾ ਸਕੀਮ। ਠੀਕ ਹੈ, ਇਹ ਕਿੰਨਾਂ ਔਰਤਾਂ ਵਾਸਤੇ ਹੈ? ਜਿਨ੍ਹਾਂ ਨੂੰ ਸਟਿਚਿੰਗ ਦਾ ਕੰਮ ਆਉਂਦਾ, ਠੀਕ ਹੈ ਜੀ, ਸਿਲਾਈ ਦਾ ਕੰਮ ਆਉਂਦਾ ਜਾਂ ਸਿੱਖ ਰਹੀਆਂ ਨੇ, ਫਿਰ ਉਹ ਚਾਹੇ ਜ਼ਿਆਦਾ ਪੜ੍ਹੀਆਂ ਲਿਖੀਆਂ ਨੇ, ਚਾਹੇ ਘੱਟ ਪੜ੍ਹੀਆਂ ਲਿਖੀਆਂ ਨੇ ਜਾਂ ਉਹ ਬਿਲਕੁਲ ਅਨਪੜ੍ਹ ਨੇ, ਸੋ ਉਹਨੂੰ ਸਿਲਾਈ ਦਾ ਕੰਮ ਆਉਣਾ ਚਾਹੀਦਾ, ਸਟਿਚਿੰਗ ਦਾ। ਸੋ ਤਾਂ ਵੀ ਤੁਸੀਂ ਜਿਹੜੀ ਇਹ ਸਕੀਮ ਹੈ ਇਹਦਾ ਲਾਭ ਲੈ ਸਕਦੇ ਹੋ। ਠੀਕ ਹੈ ਜੀ, ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜੀ ਇਹ ਸਕੀਮ ਆ ਇਹ ਪੰਜਾਬ ਦੇ ਜਿਹੜੇ ਅਲੱਗ-ਅਲੱਗ ਜ਼ਿਲ੍ਹੇ ਆ ਜੀ ਉਹਨਾਂ ਦੇ ਵਿੱਚ ਲਾਗੂ ਹੋਣ ਜਾ ਰਹੀ ਹੈ। ਠੀਕ ਹੈ ਜੀ, ਤੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਇਹਦੇ ਸੈਂਟਰ ਵੀ ਖੁੱਲ੍ਹਣ ਜਾ ਰਹੇ ਨੇ। ਇਹ ਵੀ ਹੋ ਸਕਦਾ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਪਿੰਡਾਂ ਦੇ ਵਿੱਚ ਆਂਗਣਵਾੜੀ ਸਕੂਲ ਹੁੰਦੇ ਆ ਨਾ, ਉੱਥੇ ਵੀ ਇਹਨਾਂ ਦੇ ਸੈਂਟਰ ਖੁੱਲ੍ਹ ਸਕਦੇ ਨੇ। ਠੀਕ ਹੈ ਜੀ, ਸੋ ਇਹਦੇ ਵਿੱਚ ਤੁਸੀਂ ਕਰਨਾ ਕੀ ਹੈ, ਤੁਹਾਨੂੰ ਕਟਿੰਗ ਨਹੀਂ ਕਰਨੀ, ਸਿਰਫ ਸਿਲਾਈ ਕਰਨੀ ਹੈ। ਕਟਿੰਗ ਜਿਹੜੀ ਆ ਉਹ ਸਰਕਾਰ ਵੱਲੋਂ ਹੋ ਕੇ ਆਉਣੀ ਹੈ, ਤੇ ਕਟਿੰਗ ਦੇ ਵਿੱਚ ਹੋ ਕੇ ਕੀ ਆਉਣਾ, ਯੂਨੀਫਾਰਮ ਹੋਣਗੀਆਂ ਸਕੂਲ ਦੀਆਂ ਜਾਂ ਪੁਲਿਸ ਦੀਆਂ ਹੋਣਗੀਆਂ, ਤੁਸੀਂ ਉਹ ਯੂਨੀਫਾਰਮ ਨੂੰ ਸਟਿਚ ਕਰਨਾ ਯਾਨੀ ਸਿਲਾਈ ਕਰਨਾ। ਠੀਕ ਹੈ ਜੀ, ਤੁਹਾਨੂੰ ਉਹਦੀ ਹੀ ਪੇਮੈਂਟ ਮਿਲਣੀ ਹੈ। ਤੇ ਜਿਹੜੀ ਇਹਦੀ ਸੈਲਰੀ ਹੈ ਜੀ ਉਹ 30 ਤੋਂ 40 ਹਜ਼ਾਰ ਰੁਪਇਆ ਮਹੀਨਾ ਹੈ।
ਬਾਕੀ ਤੁਹਾਡੇ ਆਪ ਤੇ ਡਿਪੈਂਡ ਹੈ ਵੀ ਤੁਸੀਂ ਚਾਹੋ ਤਾਂ ਇਸ ਤੋਂ ਵੱਧ ਵੀ ਕਮਾ ਸਕਦੇ ਹੋ, ਇਸ ਤੋਂ ਵਧੀਆ ਵੀ ਕਮਾ ਸਕਦੇ ਹੋ। ਸੋ ਉਹਦੇ ਲਈ ਵੀਡੀਓ ਪੂਰੀ ਜ਼ਰੂਰ ਦੇਖ ਲਿਓ ਜੀ, ਠੀਕ ਹੈ ਜੀ। ਸੋ ਜਿਹੜੀ ਤੁਸੀਂ ਉਹ ਯੂਨੀਫਾਰਮ ਜੀ ਸਟਿਚ ਕਰਨੀਆਂ ਨੇ, ਜਿਹੜੀਆਂ ਕਟਿੰਗ ਤਾਂ ਸਰਕਾਰ ਵੱਲੋਂ ਹੋ ਕੇ ਆਉਣੀ ਆ, ਤੁਸੀਂ ਸਟਿਚ ਕਰਨੀ ਆ, ਉਹ ਤੁਸੀਂ ਚਾਹੇ ਘਰੇ ਬਹਿ ਕੇ ਸਟਿਚ ਕਰ ਲਿਓ, ਚਾਹੇ ਜਿਹੜੇ ਤੁਹਾਡੀ ਮਤਲਬ ਕਿ ਉੱਥੇ ਸੈਂਟਰ ਖੁੱਲ੍ਹਣੇ ਆ ਉੱਥੇ ਜਾ ਕੇ ਕਰ ਲਿਓ, ਉਹ ਤੁਹਾਡੀ ਮਰਜ਼ੀ ਹੈ। ਸਟਿਚ ਕਰਨ ਤੋਂ ਬਾਅਦ ਜਿਹੜੀ ਵਰਦੀ ਆ ਪੂਰੀ ਜਦੋਂ ਤਿਆਰ ਹੋ ਗਈ, ਫਿਰ ਤੁਸੀਂ ਸੈਂਟਰ ਦੇ ਵਿੱਚ ਜਾ ਕੇ ਉਹਨੂੰ ਜਮ੍ਹਾਂ ਕਰਾਉਣਾ। ਇਹ ਤਾਂ ਹੋ ਗਿਆ ਜੀ ਵੀ ਇਹਦੀ ਸੈਲਰੀ ਕਿੰਨੀ ਹੈ, ਤੁਸੀਂ ਇਹਦੇ ਵਿੱਚ ਕੰਮ ਕੀ ਕਰਨਾ ਹੈ, ਠੀਕ ਹੈ ਜੀ। ਤਾਂ ਸਕੀਮ ਬਾਰੇ ਆਪਾਂ ਜਿਹੜੀ ਗੱਲ ਸ਼ੇਅਰ ਕੀਤੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਵੀ ਜਿਹੜੀ ਇਹ ਸਕੀਮ ਆ, ਇਹਦਾ ਲਾਭ ਲੈਣ ਲਈ ਤੁਸੀਂ ਕਰਨਾ ਕੀ ਹੈ। ਸਭ ਤੋਂ ਪਹਿਲਾਂ ਤਾਂ ਜੀ ਤੁਸੀਂ ਜਿਹੜੀ ਪਹਿਲ ਯੋਜਨਾ ਸਕੀਮ ਹੈ, ਇਹਦਾ ਫਾਰਮ ਭਰਨਾ ਹੈ। ਉਹਦੇ ਲਈ ਤੁਹਾਡੀ ਉਮਰ 18 ਤੋਂ 60 ਸਾਲ ਦੀ ਹੋਣੀ ਚਾਹੀਦੀ ਹੈ। ਤੇ ਇਹਦੇ ਵਿੱਚ ਤੁਸੀਂ ਜਿਹੜਾ ਫਾਰਮ ਭਰਨਾ ਹੈ, ਉਹਦੇ ਨਾਲ ਨਾਲ ਤੁਸੀਂ ਜਿਹੜੇ ਆਪਣਾ Aadhaar card number, PAN card number, bank account number ਤੇ ਆਪਦਾ ਫੋਨ ਨੰਬਰ, ਇਹ ਸਾਰੇ ਉਹਦੇ ਨਾਲ ਲਿੰਕ ਕਰਨੇ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਜਦੋਂ ਤੁਹਾਡੀ ਫਾਰਮ ਭਰਨ ਤੋਂ ਬਾਅਦ ਡਾਕੂਮੈਂਟ ਸਾਰੇ ਜਮ੍ਹਾਂ ਕਰਾਉਣ ਤੋਂ ਬਾਅਦ ਜਦੋਂ ਤੁਹਾਡੀ ਸਿਲੈਕਸ਼ਨ ਹੋ ਗਈ, ਫਿਰ ਤੁਹਾਡੀ 1 ਮਹੀਨੇ ਦੀ ਟ੍ਰੇਨਿੰਗ ਹੋਣੀ ਆ। ਉਹ ਟ੍ਰੇਨਿੰਗ ਹੋਣ ਤੋਂ ਬਾਅਦ ਫਿਰ ਤੁਹਾਨੂੰ ਸਰਕਾਰ ਦੇ ਵੱਲੋਂ ਜਿਹੜੀਆਂ ਵਰਦੀਆਂ ਉਹ ਕਟਿੰਗ ਹੋ ਕੇ ਆਉਣਗੀਆਂ। ਤੁਸੀਂ ਮੈਂ ਪਹਿਲਾਂ ਵੀ ਦੱਸਿਆ ਵੀ ਉਹ ਸਟਿਚ ਤੁਸੀਂ ਕਰਨੀ ਹੈ, ਚਾਹੇ ਤੁਸੀਂ ਘਰੇ ਬਹਿ ਕੇ ਕਰ ਲਓ, ਚਾਹੇ ਸੈਂਟਰ 'ਚ ਜਾ ਕੇ ਕਰ ਲਓ, ਉਹ ਤੁਹਾਡੀ ਮਰਜ਼ੀ ਆ। ਤੇ ਇੱਕ ਯੂਨੀਫਾਰਮ ਦੀ ਜਿਹੜੀ ਤੁਹਾਨੂੰ ਪੇਮੈਂਟ ਮਿਲਣੀ ਆ ਉਹ 1100 ਰੁਪਏ ਆ। ਦੇਖੋ, ਜਿਹੜੇ ਆਪਾਂ ਨਾਰਮਲ ਸੂਟ ਸਿਲਦੇ ਹਾਂ, ਹਨਾ, ਪੰਜਾਬੀ ਸੂਟ ਪਿੰਡਾਂ 'ਚ ਸਿਉਂਦੇ ਹਾਂ, ਕੋਈ 150 ਰੁਪਇਆ ਲੈਂਦਾ, ਕੋਈ 200-250, ਕੋਈ ਵੱਧ ਵੀ ਲੈਂਦਾ। ਲੇਕਿਨ ਇੱਥੇ ਤੁਹਾਨੂੰ ਯੂਨੀਫਾਰਮ ਜਿਹੜੀ ਉਹ ਕਟਿੰਗ ਨਹੀਂ ਕਰਨੀ, ਸਿਰਫ ਸਿਲਾਈ ਕਰਨ ਦਾ ਤੁਹਾਨੂੰ 1100 ਰੁਪਏ ਮਿਲਣਾ। ਹੁਣ ਤੁਸੀਂ ਚਾਹੋ ਤਾਂ ਦਿਨ ਦੇ ਵਿੱਚ 2 ਵਰਦੀਆਂ ਸਿਲਾਈ ਕਰ ਦਿਓ, ਚਾਹੇ 3 ਕਰ ਦਿਓ, ਚਾਹੇ 4 ਕਰ ਦਿਓ, ਚਾਹੇ 5 ਕਰ ਦਿਓ, ਉਹ ਤੁਹਾਡੀ ਆਪ ਦੀ ਮਰਜ਼ੀ ਆ, ਤੁਹਾਡੇ ਆਪ 'ਤੇ ਡਿਪੈਂਡ ਕਰਦਾ, ਠੀਕ ਹੈ ਜੀ। ਜੇ ਤੁਸੀਂ ਜ਼ਿਆਦਾ ਵਰਦੀਆਂ ਸਿਉਂ ਦਿੰਦੇ ਹੋ ਤਾਂ ਤੁਹਾਡੀ ਜਿਹੜੀ ਪੇਮੈਂਟ ਆ ਹੋਰ ਵੀ ਵਧੀਆ ਬਣ ਜੂਗੀ। ਸੋ ਇਹ ਮਿਹਨਤ ਤੁਹਾਡੀ ਆਪ ਦੀ, ਤੁਸੀਂ ਕੰਮ ਕਿੰਨਾ ਕਰਨਾ। ਉਸ ਤੋਂ ਬਾਅਦ ਜੀ ਇਹ ਤਾਂ ਹੋ ਗਿਆ ਵੀ ਤੁਸੀਂ ਜਿਵੇਂ ਨੋਰਮਲ ਵਰਕਰ ਦੀ ਤਰ੍ਹਾਂ ਉੱਥੇ ਜਿਹੜਾ ਕੰਮ ਕਰੋਗੇ ਉਹਦੀ ਪੇਮੈਂਟ ਤੁਹਾਨੂੰ ਕਿੰਨੀ ਮਿਲਣੀ ਹੈ ਤੇ ਤੁਸੀਂ ਕੰਮ ਕੀ ਕਰਨਾ। ਇਸ ਤੋਂ ਇਲਾਵਾ ਵੀ ਇੱਕ ਕੰਮ ਹੈ ਜੀ, ਜੇ ਤੁਸੀਂ ਇਸ ਤੋਂ ਵਧੀਆ ਲੈਵਲ ਦਾ ਕੰਮ ਕਰਨਾ ਚਾਹੁੰਦੇ ਹੋ, ਠੀਕ ਹੈ, ਉਹਦੇ ਲਈ ਤੁਸੀਂ ਕੀ ਕਰਨਾ, ਫਾਰਮ ਤੁਸੀਂ ਇਹੀ ਭਰਨਾ, ਉਹਦੇ ਵਿੱਚ ਤੁਸੀਂ ਕਰਨਾ ਕੀ ਹੈ, ਤੁਸੀਂ ਹੈੱਡ ਬਣੋਗੇ, ਸੈਂਟਰ ਜਿਹੜਾ ਬਣੂਗਾ ਉਹਦਾ ਹੈੱਡ ਬਣੋਗੇ। ਹੈੱਡ ਬਣਨ ਲਈ ਕੀ ਕਰਨਾ, ਤੁਸੀਂ ਫਾਰਮ ਇਹੀ ਭਰਨਾ, ਡਾਕੂਮੈਂਟ ਵੀ ਇਹੀ ਹੋਣਗੇ। ਬਸ ਇਹ ਹੈ ਵੀ ਜਦੋਂ ਤੁਸੀਂ ਉਹਨਾਂ ਨੂੰ ਕਹੋਗੇ ਕਿ ਵੀ ਮੈਂ ਬਹੁਤ ਵਧੀਆ ਕੰਮ ਜਾਣਦਾ ਜਾਂ ਜਾਣਦੀ ਹਾਂ ਨਾ, ਵੀ ਮੈਂ ਸਟਿਚਿੰਗ ਦਾ ਅਤੇ ਮੈਂ ਸੈਂਟਰ ਦਾ ਜਿਹੜਾ ਹੈੱਡ ਬਣਨਾ ਚਾਹੁੰਦੀ ਹਾਂ, ਫਿਰ ਉਹ ਟੈਸਟ ਲੈਣਗੇ। ਉਹ ਤੁਹਾਨੂੰ ਅਲੱਗ-ਅਲੱਗ ਸਾਈਜ਼ ਦੀਆਂ ਜਿਹੜੀਆਂ ਯੂਨੀਫਾਰਮ ਹੋਣਗੀਆਂ ਉਹ ਦੇ ਦੇਣਗੇ ਵੀ ਤੁਸੀਂ ਸਾਨੂੰ ਸਿਲਾਈ ਕਰਕੇ ਦਿਖਾਓ। ਅਤੇ ਜੇ ਤੁਸੀਂ ਬਹੁਤ ਹੀ ਵਧੀਆ ਸਫਾਈ ਦੇ ਨਾਲ, ਠੀਕ ਹੈ ਜੀ, ਜਿੰਨੀ ਵੀ ਜ਼ਿਆਦਾ ਵਧੀਆ ਸਫਾਈ ਦੇ ਨਾਲ ਉਹ ਕੰਮ ਕਰਕੇ ਦਿਖਾ ਤਾ ਅਤੇ ਸਹੀ ਕੰਮ ਕਰਕੇ ਦਿਖਾ ਤਾ, ਫਿਰ ਜਿਹੜੀ ਤੁਹਾਡੀ ਸੈਲਰੀ ਹੋਊਗੀ, ਇੱਕ ਤਾਂ ਉਹ ਤੁਹਾਡੇ ਜਿਹੜੇ ਆਮ ਜਿਹੜੇ ਵਰਕਰ ਹੋਣਗੇ ਉਹਨਾਂ ਨਾਲੋਂ ਜ਼ਿਆਦਾ ਹੋਊਗੀ, ਠੀਕ ਹੈ ਜੀ। ਤੇ ਇੱਕ ਇਹਦੇ ਨਾਲ ਹੋਰ ਬੈਨੀਫਿਟ ਵੀ ਤੁਸੀਂ ਜਿਹੜਾ ਸੈਂਟਰ ਉਹਦਾ ਹੈੱਡ ਬਣ ਜਾਓਗੇ, ਠੀਕ ਹੈ ਜੀ। ਇਹ ਇਹਦੇ ਵਿੱਚ ਹੋ ਗਿਆ ਪਲੱਸ ਫਾਇਦਾ, ਵੀ ਆਪਾਂ ਕਹਿੰਦੇ ਪਲੱਸ ਬੈਨੀਫਿਟ ਹੋ ਗਿਆ। ਹੁਣ ਜਿਹੜੀ ਇਹ ਸਕੀਮ ਹੈ ਜੀ, ਇਹਦਾ ਜਿਹੜਾ ਸਭ ਤੋਂ ਪਹਿਲਾ ਟਰਾਇਲ ਹੋਇਆ ਉਹ ਸੰਗਰੂਰ ਏਰੀਏ ਦੇ ਵਿੱਚ ਹੋਇਆ, ਠੀਕ ਹੈ ਜੀ। ਆਪਣਾ ਸੰਗਰੂਰ ਏਰੀਆ ਤੇ ਸੰਗਰੂਰ ਏਰੀਏ ਦੇ ਵਿੱਚ ਇਹਦਾ ਸਭ ਤੋਂ ਪਹਿਲਾ ਟਰਾਇਲ ਹੋਇਆ। ਤੇ ਸੰਗਰੂਰ ਏਰੀਆ ਦਾ ਇੱਕ ਪਿੰਡ ਹੈ ਜੀ ਅਕਾਲਗੜ੍ਹ। ਅਕਾਲਗੜ੍ਹ ਪਿੰਡ ਦੇ ਵਿੱਚ ਔਰਤਾਂ ਨੂੰ ਕੰਮ ਦਿੱਤਾ ਗਿਆ, ਠੀਕ ਹੈ, ਸਟਿਚਿੰਗ ਦਾ, ਵੀ ਤੁਸੀਂ ਸਟਿਚ ਕਰਕੇ ਦਿਖਾਓ। ਉੱਥੋਂ ਉਸ ਪਿੰਡ ਦੀਆਂ ਔਰਤਾਂ ਨੇ, 100% ਔਰਤਾਂ ਨੇ ਹੀ ਬਹੁਤ ਵਧੀਆ ਕੰਮ ਕਰਕੇ ਦਿਖਾਇਆ ਤੇ ਉਹਨਾਂ ਨੇ 30 ਤੋਂ 40 ਹਜ਼ਾਰ ਰੁਪਇਆ ਮਹੀਨਾ ਕਮਾਇਆ ਗਾ। ਫਿਰ ਉਸ ਤੋਂ ਬਾਅਦ ਸਰਕਾਰ ਨੇ ਸੋਚਿਆ ਵੀ ਜਿਹੜੀ ਇਹ ਸਕੀਮ ਆ, ਯੋਜਨਾ, ਇਹਨੂੰ ਹਰ ਪਿੰਡ ਦੇ ਵਿੱਚ ਹੀ ਲਾਗੂ ਕੀਤਾ ਜਾਵੇ। ਸੋ ਉਹਦੇ ਲਈ ਹੁਣ ਕਾਫੀ ਉਪਰਾਲੇ ਸਰਕਾਰ ਵੱਲੋਂ ਕੀਤੇ ਜਾ ਰਹੇ ਨੇ। ਸੋ ਅਗਰ ਤੁਸੀਂ ਵੀ ਇਸ ਸਕੀਮ ਦਾ ਲਾਭ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ। ਤੁਹਾਨੂੰ ਸਟਿਚਿੰਗ ਆਉਣੀ ਚਾਹੀਦੀ ਹੈ। ਫਿਰ ਤੁਸੀਂ ਘੱਟ ਪੜ੍ਹੇ ਲਿਖੇ, ਜ਼ਿਆਦਾ ਪੜ੍ਹੇ ਲਿਖੇ ਕੋਈ ਮਾਇਨੇ ਨਹੀਂ ਇਹ 'ਚ ਰੱਖਦਾ, ਤੁਹਾਨੂੰ ਕੰਮ ਵਧੀਆ ਆਉਣਾ ਚਾਹੀਦਾ। ਤੇ ਇਹਦਾ ਜਿਹੜਾ ਫਾਰਮ ਹੈ ਜੀ, ਇਹਦਾ ਫਾਰਮ ਤੁਸੀਂ ਨਜ਼ਦੀਕ ਤੁਹਾਡੇ ਕੋਈ ਵੀ ਕੈਫੇ ਉੱਥੋਂ ਵੀ ਮਿਲ ਸਕਦਾ ਜਾਂ ਫਿਰ ਤੁਸੀਂ ਸਰਪੰਚ ਤੋਂ ਵੀ ਆਪਣੇ ਤੋਂ ਪਤਾ ਕਰ ਸਕਦੇ ਹੋ, ਠੀਕ ਹੈ ਜੀ। ਸੋ ਇਹਦਾ ਜਿਹੜਾ ਫਾਰਮ ਹੈ ਤੇ ਉਹ ਲੈ ਕੇ ਤੁਸੀਂ ਭਰ ਕੇ ਜਿਹੜਾ ਇਹ ਸਕੀਮ ਜਿਹੜਾ ਡਾਕੂਮੈਂਟ ਮੈਂ ਤੁਹਾਨੂੰ ਦੱਸੇ ਆ, ਉਹ ਤੁਸੀਂ ਨਾਲ ਅਟੈਚ ਕਰਨੇ ਆ। ਸੋ ਇਹੀ ਸੀ ਅੱਜ ਦੀ ਵੀਡੀਓ। ਤੇ ਮੈਨੂੰ ਵੀਡੀਓ ਨੂੰ ਸ਼ੇਅਰ ਕਰਨ ਦਾ ਕਾਰਨ ਇਹੀ ਸੀ ਕਿ ਬਹੁਤ ਸਾਰੀਆਂ ਅੱਜ ਕੱਲ੍ਹ ਆਪਣੀਆਂ ਭੈਣਾਂ ਨੇ ਵੀ ਜਿਹੜੀਆਂ ਘਰੇ ਕੰਮ ਤਾਂ ਕਰਦੀਆਂ ਨੇ, ਹਾਊਸ ਵਾਈਫ ਨੇ, ਲੇਕਿਨ ਕਿਤੇ ਨਾ ਕਿਤੇ ਅੰਦਰ ਉਹਨਾਂ ਦੇ ਸੁਪਨੇ ਹੁੰਦੇ ਆ, ਚਾਹਨਾ ਹੁੰਦੀ ਆ ਮਨ ਦੀ ਹੈ ਨਾ ਵੀ ਮੈਂ ਕੁਝ ਕਰਾਂ, ਅਲੱਗ ਤੋਂ ਕਰਾਂ, ਮੈਂ ਕੁਝ ਕਮਾਵਾਂ। ਤੇ ਬਹੁਤ ਸਾਰੀਆਂ ਭੈਣਾਂ ਆਪਣੀਆਂ ਇੱਦਾਂ ਵੀ ਆ ਜਿਨ੍ਹਾਂ ਨੂੰ ਸਟਿਚਿੰਗ ਦਾ ਕੰਮ ਤਾਂ ਆਉਂਦਾ, ਪਰ ਉਹ ਬਾਹਰ ਜਾ ਕੇ ਜਾਂ ਤਾਂ ਕੰਮ ਨਹੀਂ ਜ਼ਿਆਦਾ ਕਰ ਸਕਦੀਆਂ, ਜਾਂ ਹੈ ਨਾ ਉਹਨਾਂ ਨੂੰ ਇਹ ਹੁੰਦਾ ਗਾ ਵੀ ਆਪਾਂ ਬਾਹਰ ਜਾ ਕੇ ਕੰਮ ਕੀ ਮੰਗੀਏ ਕੀਹਤੋਂ। ਇੱਥੇ ਤੁਹਾਨੂੰ ਕਿਸੇ ਤੋਂ ਕੰਮ ਮੰਗਣ ਦੀ ਜ਼ਰੂਰਤ ਨਹੀਂ ਜੀ। ਕੋਈ ਤੁਹਾਨੂੰ ਬਾਹਰ ਜੇ ਤੁਸੀਂ ਨਹੀਂ ਵੀ ਜਾਣਾ ਚਾਹੁੰਦੇ, ਘਰੇ ਬਹਿ ਕੇ ਕਰਨਾ ਚਾਹੁੰਦੇ ਹੋ, ਤੁਸੀਂ ਆਪਦੇ ਸੈਂਟਰ ਤੋਂ ਯੂਨੀਫਾਰਮ ਜਿਹੜੀਆਂ ਉਹ ਚੱਕਣੀਆਂ ਨੇ, ਤੁਸੀਂ ਘਰ ਬਹਿ ਕੇ ਵੀ ਸਿਲਾਈ ਕਰ ਸਕਦੇ ਹੋ, ਨਾਲ ਨਾਲ ਆਪਦੇ ਘਰ ਦਾ ਕੰਮ ਦੇਖ ਸਕਦੇ ਹੋ, ਨਾਲ ਨਾਲ ਆਪਦੇ ਬੱਚਿਆਂ ਨੂੰ ਵੀ ਦੇਖ ਸਕਦੇ ਹੋ ਤੇ ਨਾਲ ਨਾਲ ਤੁਸੀਂ ਆਪਣੇ ਲਈ ਕੁਛ ਅਲੱਗ ਤੋਂ ਕਰ ਸਕਦੇ ਹੋ। ਸੋ ਤਾਂ ਕਰਕੇ ਮੈਨੂੰ ਵੀ ਬਹੁਤ ਖੁਸ਼ੀ ਹੋਈ ਜੀ ਇਹ ਚੀਜ਼ ਤੁਹਾਡੇ ਨਾਲ ਸ਼ੇਅਰ ਕਰਦੇ ਹੋਏ, ਕਿਉਂਕਿ ਵੀ ਇਹ ਹੁੰਦਾ ਜੀ ਇਹਦੇ ਨਾਲ ਜਿਹੜਾ ਔਰਤਾਂ ਦਾ ਆਪਦਾ ਸੈਲਫ ਆਪਾਂ ਕਹਿੰਦੇ ਨਾ ਵੀ ਇੱਕ ਇਨਕਮ ਦਾ ਸੋਰਸ ਬਣਦਾ, ਕਮਾਈ ਦਾ ਸਾਧਨ ਬਣਦਾ, ਠੀਕ ਹੈ ਜੀ। ਉਹ ਇੱਕ ਔਰਤ ਵੀ ਚਾਹੁੰਦੀ ਹੈ ਵੀ ਮੈਂ ਕੁਛ ਬਣਾਵਾਂ ਤੇ ਮੈਂ ਆਪਦੇ ਬਣਾਏ ਹੋਏ ਚੋਂ ਮੈਂ ਆਪਦੇ ਬੱਚਿਆਂ ਲਈ ਕੁਛ ਲੈ ਕੇ ਆਵਾਂ, ਘਰ ਲਈ ਕੁਛ ਕਰਾਂ। ਸੋ ਉਹ ਜਿਹੜੀ ਖੁਸ਼ੀ ਹੁੰਦੀ ਆ ਉਹ ਅਲੱਗ ਹੀ ਖੁਸ਼ੀ ਹੁੰਦੀ ਆ। ਸੋ ਤਾਂ ਕਰਕੇ ਮੈਂ ਕਿਹਾ ਵੀ ਚਲੋ ਅੱਜ ਆਪਾਂ ਜਿਹੜੀ ਵਲੌਗ ਦੀ ਵੀਡੀਓ ਨਾ ਬਣਾ ਕੇ ਵੀ ਅੱਜ ਆਪਾਂ ਇਹੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੀਏ, ਠੀਕ ਹੈ ਜੀ। ਇੱਦਾਂ ਦੀ ਹੋਰ ਵੀ ਵਧੀਆ ਵਧੀਆ ਵੀਡੀਓਜ਼ ਦਾ ਦੇਖਣ ਲਈ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਕਰਦੇ ਹਾਂ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ, ਕਮੈਂਟ, ਸ਼ੇਅਰ ਕਰਕੇ ਜਰੂਰ ਦੱਸਿਓ ਜੀ। ਚਲੋ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।